ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੁੱਪ ਕੀਤੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਹੈ। ਦੋ ਪਸ਼ੂ ਵਿਖਾਉਣੇ ਅੱਜ ਦੀ ਵੀਡੀਓ ਦੇ ਵਿੱਚ, ਇੱਕ ਜਰਸੀ ਵੱਡੇ ਕੱਦ ਵਾਲੀ ਤਾਜੀ ਸੂਈ ਸਵਾਈ ਤੇ ਇੱਕ ਸਾਹੀਵਾਲ ਵਹਿੜ ਗੱਭਣ ਤਿਆਰ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਭਾਅ ਨਿੱਕੇ ਨਿੱਕੇ ਹੋਣਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਂ ਸੁਰਿੰਦਰ ਸਿੰਘ, ਪਿੰਡ ਚੱਪ ਕੀਤੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਬਾਈ।
ਫੋਨ ਨੰਬਰ ਦੱਸ ਦਈਏ।
90416 81602 ਜੀ।
ਇਹ ਤੋਂ ਹੀ ਕਰ ਸੂਈ ਸਵਾਈ ਤੋਂ।
ਇਹ ਬਾਈ ਰਾਤ ਦੀ ਸੂਈ ਵੀ ਆ, ਜੇਰ ਜੂਰ ਓਕੇ ਆ, ਜੇਰ ਦੀ ਵੀਡੀਓ ਹੈਗੀ ਆਪਣੇ ਕੋਲ, ਠੀਕ ਆ, ਉਹ ਤਸੱਲੀ ਕਰਾ ਦਿਆਂਗੇ। ਬਾਕੀ ਰਾਤ ਦੀ ਸੂਈ ਹੈ, ਸੁਬਾਹ ਕੱਢਿਆ 2.5-3 ਕਿਲੋ ਬੋਲਾ।
ਕਿੰਨਾ ਕੁ ਪਿਆ ਜੀ?
ਦੇ ਦੂਗੀ 14-15 ਕਿਲੋ ਯਾਰ, ਵੱਧ ਵੀ ਦੇ ਸਕਦੀ ਹੈ। ਚੰਗੀ ਭਾਅ 45,000 ਰੁਪਇਆ ਮੁੱਲ, 50 ਕਰਾ ਲਓ, 55 ਕਰਾ ਲਓ, ਜੈਸ ਨੋ ਹੋਈ ਆ ਬਾਈ ਯਾਰ।
ਨਿੱਕਾ ਜਿਹਾ ਭਾ। ਲਓ ਜੀ, ਮੁੱਲ 50 ਕਰਾ ਲਓ, 55 ਕਰਾ ਲਓ, 45,000 ਬਾਈ ਕਹਿੰਦਾ ਯੈਸ ਨੋ ਵਾਲਾ ਕੰਮ ਹੀ ਆ। ਦੁੱਧ ਪਿਆ ਜੀ 14-15 ਕਿਲੋ, ਰਾਤ ਸੂਈ ਆ, 2.5 ਕਿਲੋ ਬੌਲਾ ਸੁਬਾਹ ਕੱਢਿਆ, ਸ਼ਾਮ ਦੀ ਚਵਾਈ ਚ ਅੱਧਾ ਦਿਨ ਬਾਕੀ ਆ, ਕਿਉਂਕਿ ਪਹਿਲੀ ਚਵਾਈ ਕੀਤੀ ਕਰਕੇ ਹਵਾਨਾ ਖਾਲੀ ਨਹੀਂ ਕੀਤਾ। ਉਹ ਤੁਹਾਨੂੰ ਵੀ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ, ਹਰੇਕ ਭੈਣ ਭਰਾ ਡਰਦਾ ਪਹਿਲੀ ਚਵਾਈ 'ਚ ਖਾਲੀ ਕਰਦਾ ਨਹੀਂ। 2.5 ਕਿਲੋ ਬੌਲਾ ਕੱਢਿਆ, 45,000। 14-15 ਕਿਲੋ ਦੁੱਧ ਵਾਲੀ ਤੋਕੜ ਲੈਣੀ ਹੋਵੇ 40-45 ਹਜ਼ਾਰ ਦੀ ਆਉਂਦੀ ਆ ਤੋਕੜ 14-15 ਕਿਲੋ ਵਾਲੀ।
ਬਾਈ ਚੋਣ ਬਹੁਤ ਚੰਗਾ ਯਾਰ, ਲੈ ਚੋਣ ਵੇਖ ਕਿੰਨਾ ਚੰਗਾ, ਲੈ
ਚੋਣ ਬਾਈ ਕਹਿੰਦਾ ਬਹੁਤ ਚੰਗਾ, ਮੱਝਾਂ ਵਰਗਾ ਦੁੱਧ ਹੋਣਾ ਜਮਾ।
ਵੇਖ ਯਾਰ ਬਾਈ, ਲੈ ਚੱਕਰ ਵਰਗਾ
ਲੇਟ ਵਰਗਾ ਜਮਾ।
ਐ ਕਹਿਣ ਸ਼ੱਕਰ ਵਰਗਾ ਯਾਰ ਭਰਾ, ਦੇਊਗੀ 6 ਪੈਂਟ ਊਂ ਵੀ।
ਠੀਕ ਹੈ, ਬਾਈ ਕਹਿੰਦਾ 6 ਫੈਂਟ ਵਾਲਾ ਦੇਊਗੀ 14-15 ਕਿਲੋ। ਗੁਲਾਬੀ ਥਣ ਇੱਕ ਪਾਸੇ ਅਮਰੀਕਨ ਦਾ 2 ਫੈਟ ਵਾਲਾ 22-23 ਕਿਲੋ ਤੇ ਇਹਦਾ 6 ਫੈਟ ਵਾਲਾ 14-15 ਕਿਲੋ ਇੱਕ ਬਰੋਬਰ ਆ। 45,000। ਜੇ 14-15 ਕਿਲੋ ਵਾਲੀ ਤੋਕੜ ਲਾਉਂਗੇ ਨਾ 40-45 ਦੀ ਮਿਲਣੀ ਆ। ਇਹ ਤਾਜੀ ਸੂਈ ਆ, ਬਸ ਇੱਕ ਵੱਟਾ ਸਿੰਗਾਂ ਵਾਲਾ, ਤੇ ਜਿਹਨੇ ਥੋੜੇ ਪੈਸੇ ਲਾਉਣੇ ਆ ਉਹਨੂੰ ਸਿੰਗ ਕੀ ਕਹਿੰਦੇ ਆ। ਜੇ ਮਾਰਦੀ ਹੋਵੇ ਤਾਂ ਘੋਨੀ ਨੇ ਵੀ ਢੁੱਡ ਮਾਰ ਦੇਣੀ ਆ, ਤੇ ਸਿੰਗ ਜ਼ਰੂਰ ਹੈਗੇ ਪਰ ਹੈਗੀ ਸੀਲ ਹੈ।
ਨਾ ਨਾ ਬਾਈ, ਜਮਾ ਹੀ ਨਹੀਂ ਯਾਰ, ਲੈ
ਤੋਕੜਾਂ ਵਾਲੀ ਭਾਅ 45,000, ਤਾਜੀ ਸੂਈ ਸਵਾਈ ਆ, ਜੇਰ ਪੈ ਗਈ ਆ, ਵੀਡੀਓ ਹੈਗੀ ਆ ਜੇਰ ਦੀ, ਬਾਈ ਕਹਿੰਦਾ ਆਪਾਂ ਤਸੱਲੀ ਕਰਾ ਦਿਆਂਗੇ।
ਜਿੰਨਾ ਮਰਜ਼ੀ ਹੱਥ। ਹਾਂ ਓਕੇ ਆ ਬਾਈ, ਸਾਰਾ ਕੁਝ ਤਸੱਲੀ।
ਜਮਾਂ ਜਾਇਜ਼ ਭਾ। 2 ਨੰਬਰ ਤੇ ਆ ਜਾ।
ਇਹ ਵੀ ਗੱਭਣਾ ਬਾਈ, ਸੋ ਸਕਦਾ ਰਾਤ ਸਵੇਰ ਨੂੰ ਸੂਪੇ, ਇੱਕ ਅੱਧਾ ਦਿਨ ਲਊਗੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦੇ ਦੂ 16-17 ਕਿਲੋ ਯਾਰ, ਵੱਛੀ ਚੰਗੀ ਹੈ। ਬਾਕੀ ਉਹ ਵੀ ਦੰਦਾਂ 'ਚ ਹੀ ਹੈ।
ਹੈ
ਦੁੱਧ ਦੇ ਦੂਗੀ 16-17 ਕਿਲੋ ਵੱਛੀ, ਉਹ ਵੀ ਦੰਦਾਂ 'ਚ ਹੀ ਹੈ।
ਕੱਢੀਏ ਬਾਹਰ ਨੂੰ। ਦੋਸਤੋ, ਰਾਤ ਸਵੇਰ ਵਾਲਾ ਕੰਮ ਹੀ ਆ, ਬਾਈ ਕਹਿੰਦਾ ਤਿਆਰ ਹੀ ਮੰਨੋ ਤੁਸੀਂ, ਰਾਤ ਨੂੰ ਸੂ ਸਕਦੀ ਆ, ਕੱਲ ਨੂੰ ਸੂ ਸਕਦੀ ਆ। ਹਲਕੀਆਂ ਜਿਹੀਆਂ ਵਲ ਢਿੱਲਾਂ ਹੈਗੀਆਂ, ਇੰਨੀਆਂ ਕੁ ਵਲ ਢਿੱਲਾਂ ਤਾਂ ਸੂੰਦੀਆਂ ਸੂੰਦੀਆਂ ਕਰਮ ਵਾਲੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਦੁੱਧ 16-17 ਲੀਟਰ ਬਾਈ ਕਹਿੰਦਾ ਪਿਆ ਜੂ। ਸਾਹੀਵਾਲ ਵਹਿੜਾ, ਸਾਹੀਵਾਲ ਦੀ ਜਰਸੀ ਨਾਲੋਂ ਵੀ ਫੈਟ ਵੱਧ ਆਉਂਦੀ ਹੈ ਸਾਹੀਵਾਲ।
ਨਸਲ ਦੀ, ਜਰਸੀ ਨਾਲੋਂ ਵੀ ਫੈਟ ਵੱਧ ਆਉਂਦੀ ਹੈ। ਮੋਟੇ ਮੋਟੇ ਥਣ ਆ, ਹਵਾਨਾ ਸੋਹਣਾ, 16 17 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਕੱਦ ਚ ਵੱਡੀ ਆ। ਦੂਜਾ ਆ ਪਹਿਲਾ ਸੂਆ, ਦੂਜਾ ਸੂਆ, ਦੰਦਾਂ 'ਚ ਹੀ ਆ ਬਾਈ ਕਹਿੰਦਾ। ਹਲਕੀਆਂ ਜਿਹੀਆਂ ਵਲ ਢਿੱਲਾਂ ਹੈਗੀਆਂ, ਹੋ ਸਕਦਾ ਰਾਤ ਨੂੰ ਸੂਪੇ, ਹੋ ਸਕਦਾ ਸਵੇਰੇ ਸੂਪੇ, ਤਿਆਰ ਹੈ।
ਤਿਆਰ ਆ।
ਮੋਟਾ ਮੋਟਾ ਗੁਲਾਬੀ ਥਣ, ਜਰਸੀ ਨਾਲੋਂ ਵੀ ਸਾਹੀਵਾਲ ਦੀ ਫੈਟ ਵੱਧ ਆਉਂਦੀ ਆ। ਮੱਝਾਂ ਵਰਗਾ ਦੁੱਧ ਹੋਣਾ। ਦੋ ਨਗ, ਦੋਵਾਂ ਦੀ ਫੈਟ ਫੁੱਲ ਆਊ, ਹਾਈਟ ਦੋਵਾਂ ਦੀ ਸੇਮ ਹੀ ਆ। ਕਿੰਨੇ ਦੀ ਇਹ?
ਇਹ 50,000 ਦੀ ਬਈ ਯਾਰ।
ਜੇ ਕੋਈ ਜੋੜਾ ਲੈ ਲਊ?
ਬਸ ਮਾਣ ਤਾਨ ਕਰ ਦਾਂਗੇ ਯਾਰ।
ਲਓ ਜੀ,
ਕੰਮ ਨਿਬੇੜ ਦੇਣਾ। ਹਾਂ।
ਠੀਕ ਆ। ਢਾਹ ਢਵਾਈ ਆ ਚੱਲੀ ਜਾਂਦਾ, ਬਾਈ ਕਹਿੰਦਾ ਕੰਮ ਨਿਬੇੜ ਦੇਣਾ। 2 ਨੰਬਰ 50 ਦੀ, 1 ਨੰਬਰ 45 ਦੀ, ਸੂਈ ਸਵਾਈ ਜੇਰ ਵਾਲੇ ਪਾਸੋਂ ਓਕੇ, ਦੋਵੇਂ ਵੱਡੀਆਂ ਵਹਿੜਾਂ ਕੱਦ 'ਚ। 2 ਨੰਬਰ 50 ਦੀ, 1 ਨੰਬਰ 45 ਦੀ, ਜੇ ਕੋਈ ਜੋੜਾ ਲੈ ਲੂ ਹੋਰ ਵੀ ਮਾਣ ਤਾਣ ਬਾਈ ਕਹਿੰਦਾ ਕਰ ਦੂ। ਜਮਾਂ ਜਾਇਜ਼ ਭਾ, ਸੋਹਣੀਆਂ ਦੋ ਵਹਿੜਾਂ ਵੱਡੇ ਕੱਦ ਵਾਲੀਆਂ। ਇਦੂ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ, ਪੰਜ ਸੱਤ ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ। ਇਹ ਵਹਿੜਾਂ ਵੀਡੀਓ ਤੇ ਵੇਖ ਲਈਆਂ ਤੁਸੀਂ, ਇਦਾਂ ਦੀਆਂ ਵਹਿੜਾਂ ਦਾ ਵੇਖ ਲਓ ਲੋਕੀ ਕਿੰਨਾ ਕਿੰਨਾ ਮੁੱਲ ਕਰਦੇ ਆ, ਤੇ ਜੇ ਭਾਅ 'ਚ ਮਿਲਦੀਆਂ ਹੋਈਆਂ ਤਾਂ ਲੈ ਲਿਓ, ਤੇ ਨਹੀਂ ਫਿਰ ਦੋ ਖੜੀਆਂ ਬਾਈ ਦੇ ਘਰੇ ਆ ਜਾਓ, ਪਾਸ ਕਰਕੇ ਲੈ ਜਾਓ। ਸਤਿ ਸ਼੍ਰੀ ਅਕਾਲ।